ਕੀ ਨਾਮ ਹੈ ਤੁਹਾਡਾ ਹਾਂਜੀ ਨਾਮ ਕੀ ਹੈ ਬਲਵਿੰਦਰ ਕੌਰ ਪੱਟੀ ਕੇ ਆਂਦੇ ਕੀ ਹੋਇਆ ਜੀ ਅੱਜ ਇਹ ਸਾਨੂੰ ਨਹੀਂ ਪਤਾ ਲੱਗਾ ਇਹਨਾਂ ਨੇ ਮਤਲਬ ਮਾਰ ਦਿੱਤਾ ਆਪ ਮਾਰ ਕੇ ਤੇ ਇਹਨਾਂ ਨੇ ਸਾਨੂੰ ਫੋਨ ਕਰ ਦਿੱਤਾ ਵਾ ਉਹ ਮੇਰੀ ਭਤੀਜੀ ਹੈ ਅਰਪਿੰਦਰ ਕੌਰ ਉਹ ਇੱਥੇ ਹੀ ਰਹਿੰਦੇ ਸੋਰੇਕਰ ਮੈਰਿਜ ਕਿੰਨੇ ਚਿਰ ਹੋਇਆ ਉਹਦੇ ਸਵਾ ਸਾਲ ਹੋ ਗਿਆ ਉਮਰ ਕਿੰਨੀ ਦੀ ਉਮਰ ਉਹਦੀ 25 ਸਾਲ ਅੱਛਾ ਜੋ ਕੋਈ ਆ ਕੀ ਦੀ ਸਾਨੂੰ ਨਹੀਂ ਪਤਾ ਉਹਨੂੰ ਕੀ ਹੋਇਆ ਉਹਦੀ ਸੱਸ ਤੇ ਉਹਦੀਆਂ ਨਾਨਾ ਉਹਦੇ ਨਾਲ ਬਲ ਖਿਲਾਫ ਸੀਗੀਆਂ ਪਤਾ ਨਹੀਂ ਸਾਨੂੰ ਉਹ ਚੰਗਾ ਨਹੀਂ ਸੀ ਚਾਹੁੰਦੀਆਂ ਹੈਗੀਆਂ ਸਾਨੂੰ ਨਹੀਂ ਪਤਾ ਵੀ ਉਹਨਾਂ ਨੇ ਕੀ ਕੀਤਾ ਕੀ ਗੱਲ ਹੋਈ ਉਹ ਤੇ ਹੁਣ ਉਹ ਹੀ ਦੱਸ ਸਕਦੇ ਨੇ ਕੀ ਕੋਈ ਲੜਾਈ ਝਗੜਾ ਵੀ ਰਹਿੰਦਾ ਸੀ ਬਜੀ ਨਹੀਂ ਲੜਾਈ ਨਹੀਂ ਵੈਸੇ ਹੀ ਹੱਸਸ ਲਾ ਲਾ ਗੱਲਾਂ ਬਾਤਾਂ ਕਰਦੀ ਰਹਿੰਦੀ ਸੀ ਤੇ ਮਤਲਬ ਉਹ ਬੱਚਾ ਹੋਣ ਵਾਲਾ ਸੀਗਾ ਤਿੰਨ ਕੁ ਮਹੀਨੇ ਹੀ ਬੱਚਾ ਵੀ ਨਹੀਂ ਸੀ ਹੋਣਾ ਚਾਹੁੰਦੀ ਉਹ ਮਤਲਬ ਕਹਿੰਦੀ ਸੀ ਕਿ ਨਹੀਂ ਬੱਚਾ ਜੇ ਕਰਨਾ ਸਾਨੂੰ ਨਹੀਂ ਪਤਾ ਵੀ ਉਹਦੇ ਤੋਂ ਕੋਈ ਪ੍ਰੋਬਲਮ ਹੀ ਕਿਹ ਕੀ ਸੀਗਾ وجہ ਕੀ ਹੈ ਲੜਾਈ ਦੀ ਕਿ ਕਿਉਂ ਬਜਾ ਰਹੀ ਸੀ ਲੜਾਈ ਦੀ ਕੀ وجہ ਸਾਹਿਬ ਪਤਾ ਨਹੀਂ ਇਹ ਨਹੀਂ ਸਾਨੂੰ ਪਤਾ ਇਹ ਉਹਦੀ ਮੰਮੀ ਨੂੰ ਪਤਾ ਹੋਏਗਾ ਸਾਡੇ ਕੋਲ ਉਹ ਕੋਈ ਗੱਲ ਨਹੀਂ ਸੀ ਕਰਦੀ ਨੂੰ ਤੁਹਾਨੂੰ ਕਦੋਂ ਪਤਾ ਲੱਗਾ ਜੀ ਧੜੀ ਸਾਨੂੰ ਅੱਜ ਹੀ ਪਤਾ ਲੱਗਾ ਕਿ ਉਹਦੀ ਰੈਥ ਹੋ ਗਈ ਆ ਉਹਨਾਂ ਨੇ ਮਾਰ ਦਿੱਤਾ ਆ ਕਿਸ ਤਰ੍ਹਾਂ ਤੁਹਾਨੂੰ ਪਤਾ ਲੱਗਾ ਜੋ ਉਹ ਉਹਦੇ ਸਹੁਰੇ ਨੇ ਫੋਨ ਕੀਤਾ ਆ ਪੀ ਉਹਦੀ ਮੰਮੀ ਨੇ ਫੋਨ ਕੀਤਾ ਫੋਨ ਨਹੀਂ ਉਠਾਉਂਦੀ ਪਈ ਤੇ ਉਹਨੇ ਮੁੜਕੇ ਆ ਉਹਦੀ ਨਨਾਨਾ ਇੱਥੇ ਆਈਆਂ ਸੀਗੀਆਂ ਉਹਨਾਂ ਨੂੰ ਫੋਨ ਕੀਤਾ ਤੇ ਉਹਨਾਂ ਨੇ ਦੱਸਿਆ ਕਿ ਅਰਪਿੰਦਰ ਮਤਲਬ ਸੁੱਤੀ ਹੋਈ ਆ ਤੁਹਾਨੂੰ ਕੀ ਲੱਗਦਾ ਸਾਨੂੰ ਇਹ ਲੱਗਦਾ ਕਿ ਇਹਨਾਂ ਨੇ ਦਤ ਕੀਤੀ ਹੈ ਉਹਦਾ ਗਲਾ ਘੁੱਟਿਆ ਆ ਉਹਦੇ ਗਲ ਦੇ ਵਿੱਚ ਰੱਸੀਆਂ ਖੁੱਗੀਆਂ ਆ ਉਹਦੀਆਂ ਉਂਗਲਾਂ ਛਪੀਆਂ ਹੋਈਆਂ ਆ ਹੁਣ ਮੌਕੇ ਤੇ ਪੁਲਿਸ ਪਹੁੰਚੀ ਹੈ ਹਾਂਜੀ ਪਹੁੰਚੀ ਹੈ ਤੇ ਕੀ ਕਿਹਾ ਗਿਆ ਉਹਨਾਂ ਵੱਲੋਂ ਸਾਨੂੰ ਅਜੇ ਉਹ ਅੰਦਰ ਨੇ ਅਜੇ ਕੋਈ ਪਤਾ ਨਹੀਂ ਪੀ ਕੀ ਉਹਨਾਂ ਨੇ ਕੀ ਕਹਿਣਾ ਆ ਕੀ ਕਰਦੇ ਨੇ ਉਹ ਬੰਗ ਕੀ ਕਰਦੇ ਆ ਅਸੀਂ ਇਨਸਾਫ ਚਾਹੁੰਨੇ ਆਪਣੀ ਬੇਟੀ ਦਾ ਸਾਡੀ ਬੇਟੀ ਪੜ੍ਹੀ ਲਿਖੀ ਸੀ ਉਹਦੇ ਵਿੱਚ ਕੋਈ ਹੁਨਤਾ ਹੀ ਨਹੀਂ ਸੀ ਹੈਗੀ ਅਸੀਂ ਇਨਸਾਫ ਚਾਹੁੰਨੇ ਆ ਕਿ ਸਾਡੀ ਬੱਚੀ ਵਿੱਚ ਕੋਈ ਹੁਨਤਾ ਹੀ ਨਹੀਂ ਇਹਨਾਂ ਨੇ ਕੀ ਕਰਨੇ ਕਰ ਤੋਂ ਮੈਂ ਇਹ ਕੰਮ ਕੀਤਾ ਹੈ ਤੇ ਪਰਿਵਾਰ ਦੇ ਵਿੱਚ ਜਿਹੜਾ ਸੋਹਰਾ ਪਰਿਵਾਰ ਦੀ ਗੱਲ ਕਰੀਏ ਕਿਨੇ ਜੀ ਸੀਗੇ ਸੋਹਰਾ ਪਰਿਵਾਰ ਸਾਸ ਸੋਹਰਾ ਤੇ ਘਰ ਵਾਲਾ ਬਸ ਇਹੀ ਹੀ ਤੇ ਨਨਾਨਾ ਆਈਆਂ ਸੀਗੀਆਂ ਛੁੱਟੀਆਂ ਪਈਆਂ ਸੀ ਬੱਚਿਆਂ ਨੂੰ ਨਨਾਨਾ ਆਈਆਂ ਸੀਗੀਆਂ ਸਾਨੋ ਨਹੀਂ ਪਤਾ ਨਾਨਾ ਦੇ ਨਾਲ ਇਹ ਮਤਲਬ ਨਾਨਾ ਇਹਨੂੰ ਕੀ ਕਹਿੰਦੀਆਂ ਸੀਗੀਆਂ ਸੱਸ ਵੈਸੇ ਨੋਕਾ ਟੋਕਾ ਕਰਦੀ ਰਹਿੰਦੀ ਸੀਗੀ ਜੀ ਤੁਹਾਡੀ ਨਾ ਤੁਹਾਡਾ ਕੁਲਦੀਪ ਸਿੰਘ ਜੀ ਸਰ ਕਿੱਥੇ ਡਿਊਟੀ ਕਰਦੇ ਹੋ ਡਿਊਟੀ ਮੇਰੀ ਇੱਥੇ ਦਰਵਾਸਾ ਆਜੀਪੀਸੀ ਜੀ ਤੇ ਸਰ ਅੱਜ ਰੁਪਿੰਦਰਪੁਰ ਤੁਹਾਡੀ ਨੂੰ ਨੇ ਸੁਸਾਇਡ ਕੀਤਾ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਉਹਦੇ ਜੀ ਵੇਖੋ ਸਾਡਾ ਅਧਿਕਾਰੀ ਗਰਕ ਹੋ ਗਿਆ ਜੀ ਉਹਦੇ ਮੂੰਹਲੇ ਵੇਖਣਾ ਹੈ ਆਕੇ ਚਾਰ ਜੀਆ ਹੈ ਘਰ ਚ ਅਹੀਂ ਤੇ ਜੂੜੀ ਤੋਂ ਆਣਾ ਤੇ ਉਹਦੇ ਮੂਹਰੇ ਵੇਖਣਾ ਆ ਕੇ ਤੇ ਸਾਡੇ ਦੇ ਬੇੜਾ ਹੀ ਲੁੱਟਿਆ ਗਿਆ ਜੀ ਰਾਤ ਸਰ ਉਹ ਮੰਨ ਕੇ ਤੁਹਾਡੀ ਨੂੰ ਤੇ ਲੜਕਾ ਮੰਨ ਕੇ ਬਿਲਕੁਲ ਸਹੀ ਸਲਾਮਤ ਸੁੱਤੇ ਸੀ ਬਿਲਕੁਲ ਜੀ ਕੋਈ ਗੱਲ ਨਹੀਂ ਇਹੋ ਜੀ ਨਾ ਕੋਈ ਸਾਡੇ ਚ ਕੋਈ ਤੂੰ ਤੂੰ ਮੈਂ ਮੈਂ ਹੋਈ ਕੋਈ ਇਹੋ ਜੀ ਗੱਲ ਹੀ ਨਹੀਂ ਕੋਈ ਤੇ ਸਿਰੇ ਤੁਹਾਨੂੰ ਕਿੰਨੇ ਵਜੇ ਪਤਾ ਲੱਗਾ ਜਾਂ ਫਿਰ ਜੀ ਮੈਂ ਤੇ ਫਿਰ ਤੇ ਮੈਂ ਡਿਊਟੀ ਤੇ ਹਾਂ ਜੀ ਤੇ ਉਹ ਇੱਥੇ ਮੁੜ ਕੇ ਬੇਟੀ ਵੱਡੀ ਤੇ ਉਹ ਗਿਆ ਸੀ ਉਹ ਉੱਥੇ ਸੀਦਾ ਸਾਹਿਬ ਗਿਆ ਘਰ ਦੇ ਵੀ ਉੱਥੋਂ ਆਇਆ ਤੇ ਉਹਨਾਂ ਇਹਨਾਂ ਰੁਟੀਨ ਸੀ ਵੀ ਉਹਨਾਂ ਸਰੇ ਪਾਠ ਕਰਕੇ ਪੌਣੇ ਕ 9 ਵਜੇ ਥੱਲੇ ਆਉਣਾ ਵਾ ਆਪਦਾ ਨੇਤ ਨੇ ਕਰਕੇ ਸਾਰਾ ਤੇ ਆ ਕੇ ਮੁੜ ਕੇ ਰੋਟੀ ਪਾਣੀ ਇਹਨਾਂ ਕਰ ਲੈਣਾ ਤੇ ਮੰਮੀ ਉਹਨਾਂ ਦੀ ਕੰਮਸ ਕਰ ਲਿੰਦੀ ਉਹਨਾਂ ਨੇ ਧੋਕੇ ਕਿੰਨਾਂ ਨੇ ਜਾ ਕੇ ਬੂਹਾ ਖੋਲਿਆ ਸੀਗਾ ਇਹਨਾਂ ਮੁੜ ਕੇ ਉਹ ਬੇਟੀਆਂ ਇਹਨਾਂ ਨੇ ਜਾ ਕੇ ਜਦੋਂ ਬੂਹਾ ਵੇਖਿਆ ਤੇ ਬੂਹਾ ਲੋਕ ਸੀਗਾ ਇਹਨਾਂ ਮੁੜ ਕੇ ਜੋ ਲੋਕ ਲਾਇਆ ਤੇ ਉਹ ਉਹਦੇ ਪੱਖੇ ਨਾਲ ਲੱਗ ਗਈ ਲੜਕੀ ਦੇ ਪਿਤਾ ਪਰਿਵਾਰ ਵੱਲੋਂ ਇਗਜ਼ਾਮ ਲਗਾਈ ਗਏ ਨੇ ਕਿ ਉਹ ਦਾ ਗਲਾ ਘੋਟ ਕੇ ਮਾਰਨਗੇ ਤੁਸੀਂ ਕੀ ਕਹਿਣਾ ਚਾਹੁੰਦੇ ਨਹੀਂ ਜੀ ਨਹੀਂ ਇਹੋ ਜੇ ਕੋਈ ਗੱਲ ਨਹੀਂ ਨਾ ਕੋਈ ਅਹੀਂ ਹੋ ਜਾ ਕੰਮ ਕੀਤਾ ਅਹੀਂ ਗੁਰੂ ਘਰ ਨੂੰ ਮੰਨਣ ਵਾਲੇ ਬੰਦੇ ਆ ਇਹੋ ਜੀ 100% ਵੀ ਕੋਈ ਗੱਲ ਨਹੀਂ ਆਗੀ ਸਾਡੇ ਚ ਲੜਕੀ ਦਾ ਕੋਈ ਝਗੜਾ ਤੁਹਾਡੇ ਨਾਲ ਨਾ ਜੀ ਨਾ ਕੋਈ ਝਗੜਾ ਨਹੀਂ ਜਦ ਕਿਸੇ ਨਾਲ ਸੱਸ ਨਾਲ ਕੋਈ ਹੈ ਮੈਂ ਨਾ ਵੀ ਕੋਈ ਵੀ ਝਗੜਾ ਨਹੀਂ ਸਾਡਾ ਨਾ ਕੋਈ ਅਸੀਂ ਜਦੋਂ ਵਿਆਹ ਕੀਤਾ ਉਦੋਂ ਵੀ ਕੋਈ ਇਹਨਾਂ ਤੋਂ ਮੰਗਣੀ ਕੀਤੀ ਆ ਵਿਛੋਲਾ ਸਾਹਿਬ ਖਲੋਤੇ ਆ ਇਹਨਾਂ ਨੂੰ ਪੁੱਛ ਲਈ ਅਸੀਂ ਆਖਿਆ ਵੀ ਤੁਸੀਂ ਘਰੇ ਆਪਦੇ ਕਰੋ ਅਸੀਂ ਪੰਜ ਬੰਦੇ ਆਖੋ ਦੋ ਬੰਦੇ ਆਖੋ ਦੋ ਨੂੰ ਤਿਆਰ ਚਲੋ ਹਾਜੀ ਸਰ ਇਹ ਰਾਤੀ ਮਾਮਲਾ ਅਜੇ ਕਿਹੜੇ ਇਲਾਕੇ ਦੇ ਵਿੱਚ ਗ੍ਰਾਮ ਹੋ ਰਿਹਾ ਹੈ ਕੀ ਇਲਾਕਾ ਜੀ ਨਾਮ ਕੀ ਹੈ ਅੱਜ ਤਲਾਬ ਮਿਲੀ ਸੀ ਤੇ ਕ੍ਰਿਸ਼ਾ ਨਗਰ ਗਲੀ ਨੰਬਰ 4 ਉਥੋਂ ਤਲਾਬ ਮਿਲੀ ਸੀ ਕਿ ਲੇਡੀ ਐਰ ਰੁਪਿੰਦਰ ਕੌਰ ਰੁਪਿੰਦਰ ਕੌਰ ਵਾਈਫ ਆਫ ਦਰਜੀਤ ਸਿੰਘ ਉਹਦੇ ਜਿਹੜੇ ਅੱਜ ਉਹਨੇ ਆਤਮ ਹੱਤਿਆ ਕੀਤੀ ਹੈ ਉਹਦੇ ਸੰਬੰਧ ਜਿੱਥੇ ਆਈ ਹੈ ਜੀ ਇਨਵੈਸਟੀਗੇਸ਼ਨ ਕਰ ਰਹੇ ਹਾਂ ਮੌਕਾ ਵੇਖ ਲਿਆ ਸਰ ਕੀ ਨਾਮ ਸੀ ਲੜਕੀ ਦਾ ਰੁਪਿੰਦਰ ਕੌਰ ਜੀ ਰੁਪਿੰਦਰ ਕੌਰ ਵਾਈਫ ਆਫ ਦਰਜੀਤ ਸਿੰਘ ਇਹ ਕਿੰਨਾ ਸਮਾਂ ਹੋ ਗਿਆ ਵਿਆਹ ਨੂੰ ਵਿਆਹ ਨੂੰ ਕਰੀਬ 1 ਸਾਲ ਤਕਰੀਬ ਹੋਇਆ ਹੈ 26 ਸਾਲ ਹੋ ਗਏ ਕਿ ਪ੍ਰੈਗਨੈਂਟ ਵੀ ਦੱਸਿਆ ਆ ਰਹੇ ਹਾਂ ਹਾਂ ਜੀ ਦੱਸਿਆ ਇਹਨਾਂ ਨੇ ਮੋਟੇ ਲਈ ਤਫ਼ਤੀਸ਼ ਚੱਲ ਰਿਹਾ ਲੱਗਦਾ ਕਿ ਉਹਨੇ ਸੁਸਾਇਸਾਈਡ ਕੀਤੀ ਹੈ ਜਾਂ ਉਹਨੂੰ ਮਾਰਿਆ ਗਿਆ ਅ ਮੋਟੀ ਤਫ਼ਤੀਸ਼ ਤੇ ਇਹੋ ਲੱਗ ਰਿਹਾ ਵੀ ਸੁਸਾਇਸਾਈਡ ਕੀਤਾ ਬਾਕੀ ਦੇਖਦੇ ਆ ਬਿਆਨ ਲਿਖਾਉਣਗੇ ਫਿਰ ਉਹਦੇ ਮੁਤਾਬਕ ਕਾਰਵਾਈ ਕਰਦੇ ਆ ਇਸ ਚੀਜ਼ ਨਾਲ ਸੁਸਾਇਸਾਈਡ ਕੀਤਾ ਪਰ ਉਹ ਬਰਾਮਦ ਹੋ ਹਾਂਜੀ ਤੇ ਕੇਕਾ ਪਰਿਵਾਰ ਵੱਲੋਂ ਵੀ ਰੋਪ ਲਗਾਈ ਜਾਇਆ ਨੇ ਕਿ ਉਹਰਾ ਆਤਮ ਹਾਰੀ ਹੱਤਿਆ ਕੀਤੀ ਗਈ ਹੈ ਇਹ ਮੈਟਰ ਹੁਣ ਇਨਵੈਸਟੀਗੇਸ਼ਨ ਹੈ ਜੀ ਦੇਖਦੇ ਆ ਜੋ ਵੀ ਪਾਇਆ ਗਿਆ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਊਗੀ ਸਰੇ ਜਿਹੜਾ ਲੜਕੀ ਨੂੰ ਜਦੋਂ ਇਹਨਾਂ ਨੂੰ ਕਿਸ ਤਰ੍ਹਾਂ ਪਤਾ ਲੱਗਾ ਲੜਕੀ ਦੇ ਅੰਦਰ ਸੁਸਾਇਸਾਈਡ ਕਰ ਲਈ ਜਾਂ ਪੱਥੇ ਨਾਲ ਲੰਗ ਗਈ ਹੈ ਟੈਲੀਫੋਨ ਗਿਆ ਜੀ ਪੇਕੇ ਪਰਿਵਾਰ ਨੂੰ ਫੋੜ ਗਿਆ ਸੀ ਇੱਥੋਂ ਦੈਟਸ ਵਾਈ ਉਹ ਇੱਥੇ ਪਹੁੰਚੇ ਇਹਨਾਂ ਨੇ ਬੂਹਾ ਤੋੜ ਕੇ ਉਹਨੂੰ ਕੱਢਿਆ ਲੜਕੀ ਨੂੰ ਹਾਂ ਜੀ ਨੰਦਾਨਾ ਕਰੇ ਸੀ ਗਿਆ ਉਹਨਾਂ ਨੂੰ ਪਤਾ ਲੱਗਿਆ ਕਿ ਜਦੋਂ ਟਾਈਮ ਸਵੇਰੇ 9:00 ਵਜੇ ਉਹਨੇ ਚਾਹ ਚੁਪੀਣ ਲਈ ਨਹੀਂ ਥੱਲੇ ਆਈ ਤੇ ਜਦੋਂ ਉਹਨੇ ਜਾ ਕੇ ਦੇਖਿਆ ਦਰਵਾਜ਼ਾ ਦਰੋਂ ਲੋਕ ਸੀਗਾ ਸਰ ਦਰਵਾਜ਼ੇ ਦੇ ਬਾਹਰੋਂ ਕੋ ਫੋਰਸ ਲਈ ਉਹਨੂੰ ਤੋੜ ਕੇ ਉਹ ਵੇਖਿਆ ਗਿਆ ਕਿ ਉਹ ਹਾਂ ਜੀ ਫਿਰ ਖੋਲਿਆ ਜੀ ਫੋਰਸਫੁਲੀ ਖੋਲਿਆ ਦਰ ਕੁਲ ਸਰ ਪੁਲਿਸ ਨੂੰ ਕੀ ਕਰ ਲਈ ਕਿਹਾ ਗਿਆ ਹੈ ਬਿਆਨ ਕਲਮ ਬੰਦ ਕੀਤੇ ਜਾ ਰਹੇ ਜੀ ਐਫ ਆਈ ਆਰ ਬੰਦ ਕੀਤੀ ਜਾ ਰਹੀ ਹੈ